ਕਹੀ ਸਾਫ਼ ਹੋ ਜੂ। ਮੈਂ ਕਿਹਾ ਲੈ ਭਾਈ, ਦੇਖ ਲੈ ਵੀ ਕਿਹੜਾ ਵੇਲਾ ਹੋ ਗਿਆ, ਹਜੇ ਰੋਟੀ ਲੈ ਕੇ ਨਹੀਂ ਆਇਆ। ਚੱਲ ਦੇਖਦੇ ਆ। ਆ ਗਿਆ ਕੈਲੇ ਦਾ ਪੁੱਤ।
ਸਤਿ ਸ੍ਰੀ ਅਕਾਲ ਤਾਇਆ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਆ?
ਹਾਂ ਪੁੱਤ, ਠੀਕ ਠਾਕ, ਆ ਜਾ, ਬਹਿ ਜਾ।
ਬੈਠੇ। ਇਹ ਕਹੀ ਮਾਂਜਣ ਲੱਗੇ ਅੱਜ?
ਇਹ ਪੁੱਤ ਕਹੀ, ਖੁਰਪਾ, ਦਾਤੀ, ਇਹ ਤਾਂ ਸੰਦ ਸੰਭਾਲਦੇ ਹੁੰਦੇ ਨੇ।
ਆਹੋ, ਸੰਭਾਲਦੇ ਤਾਂ ਹੁੰਦੇ ਨੇ, ਪਰ ਹੁਣ ਤੇਰੀ ਇਹ ਉਮਰ ਹੁਣ ਨਹੀਂ ਨਾ ਹੈਗੀ ਇਹ ਕੰਮ ਕਰਨ ਦੀ।
ਕੋਈ ਨਾ ਪੁੱਤ, ਜਿੰਨਾ ਚਿਰ ਹੱਡ ਪੈਰ ਚੱਲਦੇ ਨੇ ਕਰੀ ਜਾਂਦੇ ਆ ਥੋੜਾ ਮੋਟਾ।
ਮੈਂ ਤਾਂ ਲੰਘਿਆ ਜਾਂਦਾ ਸੀਗਾ, ਉਹ ਸਪਰੇਅ ਕਰਾਉਣੀ ਸੀ ਭਈਆਂ ਤੋਂ।
ਠੀਕ ਆ।
ਮੈਂ ਲੰਘਿਆ ਜਾਂਦਾ ਸੀ, ਮੈਂ ਕਿਹਾ ਮੋਟਰ ਤੇ ਮੈਨੂੰ ਤਾਇਆ ਲੱਗਦਾ ਹੈਗਾ। ਦੇਖ ਕੇ ਮੈਂ ਤਾਂ ਆ ਗਿਆ, ਮੈਂ ਕਿਹਾ ਚੱਲ ਖਬਰਸਾਰ ਲਿਆਉਣੇ ਆ।
ਮੈਂ ਪੁੱਤ ਇੱਥੇ ਹੀ ਰਹਿਣਾ।
ਮੈਨੂੰ ਪਤਾ ਤਾਂ ਲੱਗ ਗਿਆ ਸੀ ਪਿੰਡ ਦੇ ਵਿੱਚ ਇੱਕ ਦੋ ਬੰਦਿਆਂ ਤੋਂ ਵੀ ਤੂੰ, ਮੇਰੀ ਖਬਰ ਤਾਂ ਤੇਰੀ ਮਿਲ ਗਈ ਸੀ ਮੈਨੂੰ।
ਹਾਂ।
ਕਹਿੰਦੇ ਮੋਟਰ ਤੇ ਹੀ ਰਹਿੰਦਾ ਹੈਗਾ, ਵੀ ਬਾਹਲੀ ਬੁਰੀ ਹਾਲਤ ਆ ਗਈ ਕਰੀ ਹੋਈ ਆ, ਨਾ ਰੋਟੀ ਟਾਈਮ ਤੇ ਮਿਲਦੀ ਆ, ਨਾ ਘਰੇ ਕੋਈ ਸਾਂਭਦਾ ਹੈਗਾ। ਇਹ ਤਾਂ ਮੈਨੂੰ ਸਾਰੀ ਗੱਲ ਦਾ ਪਤਾ ਆ। ਹੁਣ ਅੱਖਾਂ ਕਿਉਂ ਭਰਦਾ ਤੂੰ? ਕੋਈ ਗੱਲ ਨਹੀਂ, ਹੌਸਲਾ ਰੱਖ, ਠੀਕ ਹੈ? ਨਹੀਂ ਗੱਲ, ਅੱਖਾਂ ਨਾ ਭਰ, ਮੇਰੀ ਗੱਲ ਸੁਣ ਤਾਂ ਸਹੀ ਇੱਧਰ।
ਰੋਵਾਂ ਨਾ ਤਾਂ ਪੁੱਤ ਹੋਰ ਕੀ ਕਰਾਂ? ਜਿੱਦਣ ਦੀ ਤੇਰੀ ਤਾਈ ਇਸ ਦੁਨੀਆ ਤੋਂ ਗਈ ਆ, ਨੂੰਹ ਪੁੱਤ ਨੇ ਘਰੋਂ ਕੱਢਤਾ ਪੁੱਤ।
ਮਾੜਾ ਕੀਤਾ ਉਹਨਾਂ ਨੇ?
ਮਾੜਾ ਹੀ ਆ ਪੁੱਤ।
ਪਰ ਮੈਂ ਇੱਕ ਗੱਲ ਕਹਿਣਾ, ਅਵਤਾਰ ਵੀ ਨਹੀਂ ਤਾਂ ਤੈਨੂੰ ਜਮੀ ਪੁੱਛਦਾ ਬਸ ਕਰਦਾ ਤੈਨੂੰ?
ਪੁੱਤ, ਉਹ ਤਾਂ ਪਹਿਲਾਂ ਬਹੁਤ ਕਰਦਾ ਹੁੰਦਾ ਸੀ। ਆ ਜਿੱਦਣ ਦੀ ਉਹ ਆਈ ਆ, ਉਹਦੇ ਪਿੱਛੇ ਲੱਗ ਕੇ ਪੁੱਤ ਉਹ ਵੀ ਮੇਰੇ ਨਾਲ ਬਦਖੋਰੀ ਕਰਦਾ।
ਅੱਛਾ, ਆਪਦੇ ਘਰ ਵਾਲੀ ਦੇ ਪਿੱਛੇ ਲੱਗ ਕੇ ਤੇਰੇ ਨਾਲ ਇਹ ਸਾਰਾ ਕੁਝ ਕਰਦਾ?
ਨੂੰਹ ਪਿੱਛੇ ਲੱਗ ਕੇ।
ਉਹਨੂੰ ਸ਼ਰਮ ਆਉਣੀ ਚਾਹੀਦੀ ਆ। ਤੈਂ ਕੀ ਨਹੀਂ ਕੀਤਾ ਉਹਦੇ ਲਈ? ਕੀ ਨਹੀਂ ਕੀਤਾ ਤੈਂ? ਹੱਡ ਤੋੜ ਤੋੜ ਮਿਹਨਤ ਕੀਤੀ ਆ ਤੈਂ। ਆ ਕਿੰਨੀ ਸਾਰੀ ਜ਼ਮੀਨ ਜਾਇਦਾਦ ਨਹੀਂ ਵੇਚਣ ਨੂੰ ਤਾਂ ਤੂੰ ਵੀ ਵੇਚ ਸਕਦਾ ਸੀਗਾ। ਕੱਲੀ ਕੱਲੀ ਚੀਜ਼ ਬਣਾਈ ਆ, ਨੌਕਰੀ ਤੇ ਤੈਂ ਉਹਨੂੰ ਲਵਾਤਾ। ਅੱਜ 50-60 ਹਜ਼ਾਰ ਰੁਪਇਆ ਲੈਂਦਾ ਨੌਕਰੀ ਤੇ ਉਹ।
ਲੈਂਦਾ।
ਪਰ ਉਹਨੂੰ ਸੋਚਣਾ ਚਾਹੀਦਾ ਮਾੜਾ ਮੋਟਾ।
ਚੱਲ ਕੋਈ ਨਾ ਪੁੱਤ, ਹੈ ਤਾਂ ਮੇਰਾ ਪੁੱਤ ਹੀ ਆ।
ਰੋਟੀ ਪਈ ਆ ਬਾਪੂ, ਝੁਲਸ ਲਈ ਇਹਨੂੰ। ਅੰਦਰ ਰੱਖ ਲਈ, ਖਾ ਲਈ।
ਗੱਲ ਸੁਣ ਕੇ ਜਾਈਂ।
ਵੀਰੇ, ਮੈਂ ਲੇਟ ਹੁੰਨਾ, ਨਹੀਂ ਮੈਂ ਗੱਲ ਤੇਰੀ ਜ਼ਰੂਰ ਸੁਣਦਾ।
ਮੰਨਦਾ ਮੈਂ ਲੇਟ ਹੁੰਨਾਗਾ, ਦੋ ਗੱਲਾਂ ਤਾਂ ਸੁਣ ਕੇ ਜਾ ਵੀਰ ਮੇਰੀ।
ਚੱਲ ਤੇਰੇ ਗੱਲ ਵੀਰੇ ਮੈਂ ਸੁਣ ਲੈਂਦਾ।
ਹਾਂ, ਆ ਜਾ, ਗੱਲ ਕਰਨੀ ਹੈ ਤੇਰੇ ਨਾਲ।
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ, ਮੈਂ ਹੁੰਦਾ ਵੈਸੇ ਲੇਟ ਸੀ।
ਬਹਿ ਜਾ। ਹੋਰ ਸੁਣਾ, ਡਿਊਟੀ ਕਿਵੇਂ ਚੱਲਦੀ ਹੈ ਤੇਰੀ?
ਬਹੁਤ ਵਧੀਆ ਚੱਲਦੀ ਕੁਲਵਿੰਦਰ।
ਪਰ ਇੱਕ ਯਾਰ ਤੇਰੀ ਮੈਨੂੰ ਗੱਲ ਵਧੀਆ ਨਹੀਂ ਲੱਗੀ ਯਾਰ।
ਕਿਹੜੀ ਗੱਲ ਨਹੀਂ ਵਧੀਆ ਲੱਗੀ ਕੁਲਵਿੰਦਰ?
ਸੱਚੀ ਦੱਸਾਂ?
ਹਾਂ, ਦੱਸ ਵੀਰੇ।
ਹੁਣ ਤੂੰ ਆਪਦੇ ਬਾਪੂ ਨੂੰ ਕੀ ਬੋਲਿਆ ਸੀਗਾ?
ਮੈਂ ਕੀ ਕਿਹਾ? ਰੋਟੀ ਰੱਖੀ ਆ ਮੈਂ ਤਾਂ ਅੰਦਰ।
ਰੋਟੀ ਦੇ ਨਾਲ ਇੱਕ ਲਫ਼ਜ਼ ਬੋਲਿਆ ਤੇ ਰੋਟੀ ਝੁਲਸ ਲਾ। ਯਾਰ, ਮੁਲਾਜ਼ਮ ਹੋ ਕੇ ਵੀ ਤੂੰ ਯਾਰ ਪੜ੍ਹਿਆ ਲਿਖਿਆ ਹੋ ਕੇ ਐਂ ਬੋਲੀਦਾ ਹੁੰਦਾ ਯਾਰ ਆਪਦੇ ਬਾਪੂ ਨੂੰ?
ਉਹ ਚਲੋ, ਉਹ ਤਾਂ ਮੇਰੇ ਕਾਹਲੀ ਥੋੜੀ ਜੀ, ਮੈਂ ਤਾਂ ਰੱਖਿਆ ਚੱਲ ਕੇ।
ਉਹ ਤਾਂ ਮੰਨਦਾ ਮੈਂ ਤੇਰੀ ਗੱਲ, ਪਰ ਐਂ ਥੋੜ੍ਹਾ ਬੋਲੀਦਾ ਹੁੰਦਾ ਯਾਰ। ਐਡੀ ਬੜੀ ਕੋਠੀ ਹੈਗੀ ਪਾਈ ਵੀ, ਵਧੀਆ ਘਰ ਮਹਿਲ ਵਰਗਾ।
ਸਾਰੇ ਪੈਂਦੇ।
ਹਾਂ, ਠੀਕ ਹੈ।
ਮੇਰੀ ਪਾ ਗਈ ਹੋਈ।
ਮੁਲਾਜ਼ਮ ਤੂੰ ਲੱਗਿਆ ਹੋਇਆ ਵੀ ਤੇਰੇ ਬਾਪੂ ਨੂੰ ਇੱਥੇ ਮੋਟਰ ਵਾਲੇ ਕੋਠੇ 'ਚ ਕਿਉਂ ਪਾਉਂਦੇ ਹੋ ਤੁਸੀਂ? ਮੈਂ ਤਾਂ ਇਹ ਗੱਲ ਕਹਿਣਾ ਤੈਨੂੰ।
ਉਹ ਕੋਠਾ ਬਾਪੂ ਦਾ ਹੀ ਹੈ, ਜੇ ਪੈ ਗਿਆ ਫਿਰ ਕੀ ਹੋ ਗਿਆ?
ਬਾਪੂ ਦਾ ਤਾਂ ਹੈਗਾ। ਮੈਨੂੰ ਐ ਤਾਂ ਦੇਖ ਲੈ ਯਾਰ, ਉੱਥੇ ਕੀ ਆ, ਬੁਰਾ ਹਾਲ ਹੈਗਾ ਉੱਥੇ।
ਉਹ ਮੋਟਰ।
ਮੈਨੂੰ ਮੇਰੀ ਗੱਲ ਸੁਣ, ਮੈਨੂੰ ਤੇਰੇ ਬਾਪੂ ਨੇ ਸਾਰਾ ਦੁੱਖ ਮੇਰੇ ਲਵੇ ਫਰੋਲਤਾ, ਕੱਲੀ ਕੱਲੀ ਗੱਲ ਦੱਸਤੀ।
ਅੱਛਾ।
ਤੁਹਾਡੀ ਐਡੀ ਯਾਰ ਪਿੰਡ 'ਚ ਇੱਜ਼ਤ ਆ। ਬਾਪੂ ਤੇਰਾ ਯਾਰ ਰੁਲਦਾ ਫਿਰਦਾ ਗਾ।
ਉਹ ਕੋਈ ਗੱਲ ਨਹੀਂ ਕੁਲਵਿੰਦਰ, ਦੇਖ ਸਾਨੂੰ ਸਾਡੇ ਪਰਿਵਾਰ ਦਾ ਪਤਾ ਹੈਗਾ।
ਮੈਂ ਤਾਂ ਤੈਨੂੰ ਵੀਰੇ ਦੇਖ ਗੱਲ ਸੁਣ ਲੈ, ਇੱਕ ਸਮਝਾਉਣਾ ਸੀਗਾ। ਇਨਸਾਨੀਅਤ ਨਾਤੇ ਗੱਲ ਕਹਿ ਰਿਹਾ ਮੈਂ ਵੀ, ਠੀਕ ਹੈ ਨਹੀਂ, ਇੰਨੀ ਬੇਕਦਰੀ ਨਾ ਕਰ, ਤੇਰਾ ਬਾਪ ਆ ਇਹ ਅਕਸਰ।
ਉਹ ਸਾਨੂੰ ਸਾਡੇ ਪਰਿਵਾਰ ਦਾ ਪਤਾ ਹੈਗਾ, ਸਾਨੂੰ ਵੀ ਅਸੀਂ ਕਿਵੇਂ ਰਹਿਣਾ ਹੈਗਾ, ਸਭ ਸਾਡੀ ਸੀ ਮੇਰੀ ਬਾਪੂ ਰੱਖਣਾ ਹੈਗਾ।
ਮੈਂ ਤੇਰੀ ਗੱਲ ਨਾਲ ਸਹਿਮਤ ਆ ਸਾਰੀ ਨਾਲ, ਪਰ ਤੇਰੇ ਬਾਪ ਨੇ ਤੇਰੇ ਲਈ ਕੀ ਨਹੀਂ ਕੀਤਾ, ਮੈਨੂੰ ਐਂ ਦੱਸ ਦੇ।
ਬਾਪ ਸਾਰੇ ਨਹੀਂ ਕਰਦੇ ਹੁੰਦੇ ਨੇ, ਮੇਰੇ ਨੇ ਕੋਈ ਵੱਖਰਾ ਨਹੀਂ ਕੀਤਾ। ਜੇ ਤੇਰੇ ਬਾਪ ਨੇ ਤੇਰਾ ਕੀਤਾ ਨਹੀਂ ਕੁਲਵਿੰਦਰ, ਦੱਸ ਪਹਿਲਾਂ ਮੈਨੂੰ।
ਉਹ ਤਾਂ ਠੀਕ ਆ ਗੱਲ, ਪਰ ਤੂੰ ਵੀ ਇਹਦੀ ਕੋਈ ਕਦਰ ਕਰ ਯਾਰ।
ਮੈਂ ਕਦਰ ਕੀ ਨਹੀਂ ਕਰ, ਰੋਟੀ ਤਾਂ ਸਾਹਮਣੇ ਲੈ ਕੇ ਨਹੀਂ ਆਇਆ ਮੈਂ।
ਰੋਟੀ ਯਾਰ, ਤੂੰ ਤਾਂ ਉਹਨੂੰ ਹੋਰ ਹੀ ਲਫ਼ਜ਼ ਹੀ ਗਲਤ ਬੋਲ ਰਿਹਾ।
ਮੈਨੂੰ ਕਾਹਲੀ ਸੀ, ਮੈਂ ਜਾਣਾ ਗਾ।
ਚਲੋ ਕੋਈ ਨਾ ਪੁੱਤ, ਜਿਵੇਂ ਕਰਦੇ ਨੇ ਠੀਕ।
ਮੈਨੂੰ ਅੱਜ ਇਹਦੇ ਨਾਲ ਗੱਲ ਕਰ ਹੀ ਲੈਣ ਦੇ। ਪਹਿਲਾਂ ਐਂ ਦੱਸ ਅਵਤਾਰ ਵੀਰੇ।
ਹਾਂ ਕੁਲਵਿੰਦਰ।
ਤੇਰੇ ਲਾਣੇਦਾਰ ਨੇ, ਠੀਕ ਹੈ ਨੀ, ਕੀ ਨਹੀਂ ਤੇਰੇ ਲਈ ਕੀਤਾ?
ਉਹ ਸਾਰੇ ਹੀ ਕਰਦੇ ਨੇ ਕੁਲਵਿੰਦਰ, ਮੇਰਾ ਕੋਈ ਵੱਖਰਾ ਨਹੀਂ ਕੀਤਾ ਵੀਰੇ।
ਕਰਦੇ ਤਾਂ ਸਾਰੇ ਹੀ ਨੇ, ਤੇਰੇ ਲਈ ਵੱਖਰਾ ਹੀ ਕਰਨ ਵਾਲੇ ਕੰਮ ਆਗਾ।
ਕਿਵੇਂ?
ਨੌਕਰੀ ਤੇ ਤੈਨੂੰ ਲਵਾਇਆ, ਚਾਰ ਸਿਆਲ ਇਹਨੇ ਬਣਾਏ ਨੇ ਤੇਰੇ ਲਈ।
ਮੇਰੀ ਪੜ੍ਹਾਈ
ਵੇਚ ਵੀ ਸਕਦਾ ਸੀ, ਪਹਿਲਾਂ ਮੈਨੂੰ ਐਂ ਦੱਸ।
ਮੇਰੀ ਪੜ੍ਹਾਈ ਲਿਖਾਈ ਸੀ, ਮੈਂ ਤਾਂ ਪੜ੍ਹ ਕੇ ਮੈਂ ਨੌਕਰੀ ਕੀਤੀ।
ਪੜ੍ਹਾਈ ਲਿਖਾਇਆ ਤੇ ਇਹ ਨਹੀਂ ਹੈ, ਤੇਰੇ ਬਾਪ ਨਹੀਂ ਪੜ੍ਹਾਇਆ ਹੈਗਾ?
ਬਾਪ ਹੀ ਪੜ੍ਹਾਉਂਦੇ ਹੁੰਦੇ ਕੁਲਵਿੰਦਰ।
ਮੇਰੀ ਗੱਲ ਸੁਣ ਲੈ, ਠੀਕ ਹੈ ਨੀ, ਮੇਰੀ ਗੱਲ ਮੰਨ, ਠੀਕ ਹੈ ਨੀ, ਬੰਦਿਆਂ ਵਾਂਗੂ ਇਹਨੂੰ ਘਰੇ ਲੈ ਕੇ ਜਾ ਅੱਜ। ਦੇਖ ਹੁਣ ਇਹਦੀ ਉਮਰ ਐਸ਼ ਕਰਨ ਦੀ ਤੀ, ਹੁਣ ਇਹ ਹੁਣ ਰੁਲਦਾ ਫਿਰਦਾ ਮੋਟਰਾਂ ਦੇ ਕੋਠਿਆਂ ਤੇ। ਪਹਿਲਾਂ ਐਂ ਦੱਸ ਮੈਨੂੰ, ਤੂੰ ਵਧੀਆ ਲੱਗਦਾ ਕਿ ਚੰਗੀ ਗੱਲ ਹੈ ਇਹ ਤੇਰੇ ਵਾਸਤੇ? ਮੈਂ ਤਾਂ ਇਨਸਾਨੀਅਤ ਨਾਤੇ ਤੈਨੂੰ ਕਹਿਣਾ ਗਾ, ਵੀਰ ਬਣ ਕੇ, ਠੀਕ ਹੈ ਨੀ, ਕਰ ਮੇਰੀ ਮੰਨ, ਠੀਕ ਹੈ ਨੀ, ਤੇਰੇ ਬਾਪੂ ਨੂੰ ਘਰੇ ਲੈ ਕੇ ਜਾ।
ਠੀਕ ਹੈ ਕੁਲਵਿੰਦਰ, ਮੈਂ ਆਪਣੀ ਘਰ ਵਾਲੀ ਪਿੱਛੇ ਲੱਗ ਕੇ ਜੋ ਕੁਛ ਕੀਤਾ, ਉਹਦੇ ਲਈ ਤਾਂ ਮੈਂ ਗੁਨਾਹਗਾਰ ਹਾਂ। ਠੀਕ ਹੈ, ਤੇ ਮੈਂ ਆਪਦੇ ਬਾਪੂ ਨੂੰ ਅੱਜ ਤੋਂ ਬਾਅਦ ਆਪਦੇ ਘਰੇ ਲੈ ਕੇ ਜਾਊਂਗਾ। ਮੈਂ ਗਲਤੀ ਮੰਨਦਾ ਗਾ, ਪਰ ਮੇਰੀਆਂ ਤੇਰੀਆਂ ਗੱਲਾਂ ਦਾ ਮੇਰੇ ਤੇ ਪੂਰਾ ਅਸਰ ਹੋ ਗਿਆ ਵੀ ਨਹੀਂ, ਬਾਪ ਤਾਂ ਬਾਪ ਹੁੰਦਾ ਹੈ।
ਇਹ ਤਾਂ ਗੱਲ ਸਹੀ
ਠੀਕ ਹੈ, ਪੁੱਤ ਪੁੱਤ ਹੁੰਦਾ ਹੈ। ਮੇਰਾ ਕੀਤਾ ਬਹੁਤ ਕੁਛ ਹੈ, ਇਹੋ ਜਿਹੀ ਗੱਲ ਨਹੀਂ, ਪਰ ਪਰਿਵਾਰ ਵਿੱਚ ਰਹਿ ਕੇ
ਸਾਰਾ ਕੁਝ ਐਡਜਸਟਮੈਂਟ ਕਰਨਾ ਪੈਂਦਾ, ਮੈਨੂੰ ਪਤਾ ਹੈਗਾ ਇਹ ਗੱਲ ਦਾ, ਪਰ ਇਹ ਬੇਕਦਰੀ ਨਾ ਕਰ ਇਹ।
ਨਾ ਅੱਜ ਤੋਂ ਬਾਅਦ। ਚੱਲ ਬਾਪੂ, ਆਪਾਂ ਚੱਲੀਏ ਘਰ ਨੂੰ, ਠੀਕ ਹੈ?
ਠੀਕ ਆ।
ਠੀਕ ਹੈ, ਚਲ ਕੋਈ ਨਹੀਂ, ਜਿਹੜਾ ਹੋ ਗਿਆ ਹੋ ਗਿਆ।
ਕੋਈ ਨਾ ਪੁੱਤ, ਕੋਈ ਨਾ, ਹੈ ਤਾਂ ਠੀਕ ਆ ਪੁੱਤ।
ਠੀਕ ਆ ਤਾਇਆ ਫਿਰ। ਹੁਣ ਤੇਰੀ ਇਹ ਸੇਵਾ ਕਰੂਗਾ, ਠੀਕ ਹੈ ਨੀ? ਅੱਜ ਤੋਂ ਬਾਅਦ
ਨਾ ਜਿੱਥੇ ਮਰਜ਼ੀ ਬੈਠੇ, ਜਿੱਥੇ ਮਰਜ਼ੀ ਉੱਠੇ, ਜੋ ਮਰਜ਼ੀ ਕਰੇ, ਇਹਦਾ ਘਰ ਹੈ, ਇਹਦੀ ਮੋਟਰ ਹੈ, ਇਹਦਾ ਮੈਂ ਆ।
ਠੀਕ ਆ।
ਬਸ ਠੀਕ।
ਠੀਕ ਹੈ।
ਬਸ ਠੀਕ।